ਸੋ ਦਰ ਦਾ ਪਾਠ ਆਪਾਂ ਕਹਿੰਦੇ ਆ, ਉਹ ਦਰ ਪਰਮਾਤਮਾ ਦਾ, ਉਸ ਦਰ ਦਾ ਪਤਾ ਲੱਗੇਗਾ। ਉਹ ਦਰ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸੰਭਾਲੇ, ਜਿੱਥੇ ਬਹਿ ਕੇ ਉਹ ਸਭ ਦੀ ਸੰਭਾਲ ਕਰ ਰਿਹਾ ਹੈ, ਉਹ ਦਰ ਕੈਸਾ ਹੈ ਉਹਦੇ ਬਾਰੇ ਪਤਾ ਲੱਗੇਗਾ, ਉਹਦੇ ਬਾਰੇ ਗਿਆਨ ਆਏਗਾ ਜੇ ਸੋ ਦਰ ਦਾ ਪਾਠ ਕਰਾਂਗੇ। ਜੇ ਨਹੀਂ ਕੀਤਾ ਫਿਰ ਕੀ ਪੱਲੇ ਪਏਗਾ ਸਾਡੇ। ਸੋ ਦਰ ਰਹਿਰਾਸ ਸਾਹਿਬ ਜੀ ਦੀ ਬਾਣੀ ਦਾ ਪਾਠ ਸਭ ਤੋਂ ਪਹਿਲਾਂ ਤੇ ਕਰਨਾ ਕਿਹੜੇ ਵੇਲੇ ਚਾਹੀਦਾ? ਸੋ ਦਰ ਰਹਿਰਾਸ ਸਾਹਿਬ ਜੀ ਦਾ ਪਾਠ ਜੋ ਮਰਿਆਦਾ ਅਨੁਸਾਰ ਜਿਸ ਵੇਲੇ ਸੂਰਜ ਢਲ ਰਿਹਾ ਹੋਏ ਨਾ, ਸੂਰਜ ਢਲ ਰਿਹਾ ਹੋਵੇ ਉਸ ਵੇਲੇ ਸ਼ੁਰੂ ਕਰਨਾ ਚਾਹੀਦਾ। ਇੱਕ ਸਿੱਖ ਵਾਸਤੇ ਇਹ ਮਰਿਆਦਾ ਹੈ ਵੀ ਉੱਧਰੋਂ ਸੂਰਜ ਢਲਣ ਲੱਗਾ, ਉੱਧਰੋਂ ਪਾਠ ਆਪਣਾ ਸ਼ੁਰੂ ਕਰ ਲਓ। ਅੱਜ ਕੱਲ੍ਹ ਟਾਈਮ ਦਾ ਪਤਾ ਲੱਗ ਜਾਂਦਾ ਪਹਿਲਾਂ ਹੀ ਵੀ ਕਿਸ ਵੇਲੇ ਸੂਰਜ ਢਲਣਾ ਹੈ, ਤੇ ਉਸ ਵੇਲੇ ਤੇ ਟਾਈਮ ਟੇਬਲ ਜਿਹਾ ਬਣਾ ਕੇ ਤੇ ਆਪਣਾ ਪਾਠ ਕਰ ਲਓ। ਪੰਜ ਕੁ ਮਿੰਟ, ਦੋ ਮਿੰਟ, ਇੱਕ ਮਿੰਟ ਜਾਂ ਅੱਧੇ ਮਿੰਟ ਦਾ ਡੇਲੀ ਦਾ ਕੋਈ ਫਰਕ ਹੁੰਦਾ ਨਹੀਂ, ਤੇ ਫਿਕਸ ਹੀ ਹੁੰਦਾ ਟਾਈਮ ਲਗਭਗ, ਮੌਸਮ ਦੇ ਹਿਸਾਬ ਨਾਲ ਹੌਲੀ ਹੌਲੀ ਬਦਲਦਾ, ਫਰਕ ਹੁੰਦਾ। ਸੂਰਜ ਢਲਣ ਵੇਲੇ ਜਿਹੜੇ ਵੇਲੇ ਨਾ ਦਿਨ ਹੋਵੇ ਤੇ ਨਾ ਹੋਵੇ ਰਾਤ, ਸੰਧਿਆ ਦਾ ਵੇਲਾ ਹੋਵੇ, ਉਸ ਵੇਲੇ ਰਹਿਰਾਸ ਸਾਹਿਬ ਦਾ ਸੋਦਰ ਦਾ ਪਾਠ ਕਰਨਾ। ਤੇ ਇਹ ਪਾਠ ਦੇ ਅਰਥ ਸਮਝਿਓ ਸੰਗਤ ਜੀ ਕੀ ਨੇ, ਮਾਇਨੇ ਕੀ ਨੇ, ਮਹੱਤਮ ਕੀ ਹੈ। ਅਸੀਂ ਮੰਨ ਲਓ ਕਿਤੇ ਜਾਣਾ ਹੋਵੇ, ਇੱਥੋਂ ਕਿਸੇ ਪਾਸੇ ਵੀ ਜਾਣਾ ਹੋਵੇ, ਤੇ ਅਸੀਂ ਆਪਣਾ ਬਜਟ ਜਿਹਾ ਬਣਾ ਕੇ ਚੱਲਦੇ ਹਾਂ ਨਾ, ਘੁੰਮਣ ਜਾਣਾ ਹੈ ਵੀ ਚਲੋ ਸ਼ਿਮਲੇ ਜਾਈਏ ਜਾਂ ਮਨਾਲੀ ਜਾਈਏ ਜਾਂ ਕਿਤੇ ਹੋਰ ਬਾਹਰ ਵਿਦੇਸ਼ 'ਚ ਜਾਈਏ, ਅਮਰੀਕਾ ਕੈਨੇਡਾ ਜਾਈਏ। ਬਜਟ ਬਣਾ ਕੇ ਚੱਲਦੇ ਹਾਂ ਵੀ ਆ ਲਓ ਆ ਲੱਖ ਰੁਪਈਆ, ਪੰਜਾਹ ਹਜ਼ਾਰ ਰੁਪਈਆ, ਇੰਨਾ ਕੁ ਆਪਾਂ ਕਰ ਲਿਆ, ਇਹਦੇ ਵਿੱਚ ਵਿੱਚ ਆਪਾਂ ਹੁਣ ਆਪਾਂ ਖਰਚਾ ਕਰਨਾ। ਜਾਂ ਕੋਈ ਅੱਜ ਕੱਲ੍ਹ ਬੱਚੇ ਟ੍ਰਿਪ 'ਤੇ ਜਾਂਦੇ, ਘੁੰਮਣ ਫਿਰਨ ਜਾਂਦੇ, ਅੱਜ ਕੱਲ੍ਹ ਸਮਾਨ ਨਾਲ ਲੈ ਲੈਂਦੇ, ਨਾਲ ਹੀ ਇੱਕ ਛੋਟਾ ਜਿਹਾ ਸਿਲੰਡਰ ਰੱਖ ਲੈਂਦੇ ਆ, ਕਿਤੇ ਜਾ ਕੇ ਬਣਾਉਂਦੇ ਆ, ਖਾਂਦੇ ਆ, ਇੰਜੋਏ ਕਰਦੇ। ਆਪਣਾ ਸਮਾਨ ਨਾਲ ਇਕੱਠਾ ਕਰ ਲਿਆ ਵੀ ਇੱਥੋਂ ਹੀ ਜਾਵਾਂਗੇ, ਆਪਣਾ ਸ਼ੁੱਧ ਸਾਫ ਸੁਥਰਾ ਭੋਜਨ ਬਣਾਵਾਂਗੇ, ਆਪ ਹੀ ਛਕਾਂਗੇ। ਰਾਹ ਦਾ ਰਾਸ਼ਨ ਇਕੱਠਾ ਕਰ ਲਿਆ, ਰਾਹ ਦੀ ਪੂੰਜੀ ਇਕੱਠੀ ਕਰ ਲਈ। ਐਵੇਂ ਹੀ ਜੋ ਅਸੀਂ ਜ਼ਿੰਦਗੀ ਜਿਉਂ ਰਹੇ ਹਾਂ ਪਲੱਸ ਜੋ ਅਸੀਂ ਅੱਗੇ ਜਾਣਾ, ਇਸ ਸ਼ਬਦ ਵਿੱਚ ਵੀ ਜੋ ਸਮਝ ਰਹੇ ਹਾਂ, ਲੋਕ ਤੇ ਪਰਲੋਕ ਦੋਵੇਂ ਸੁਹੇਲੇ ਕਰਨੇ ਆ, ਉਸ ਪਰਮਾਤਮਾ ਦੀ ਦਰਗਾਹ ਵਿੱਚ ਖਲਾਸੀ ਪਾਣੀ ਹੈ। ਉਹ ਲੋਕ ਤੇ ਪਰਲੋਕ ਸੁਹੇਲੇ ਕਰਨ ਵਾਸਤੇ ਪਲੱਸ ਇਹ ਜੀਵਨ ਨੂੰ ਦੇ ਰਾਹ ਦੀ ਪੂੰਜੀ ਵਾਸਤੇ ਇਹ ਰਹਿਰਾਸ ਸਾਡੇ ਰਾਹ ਦੀ ਪੂੰਜੀ ਹੈ, ਸਾਡੇ ਰਾਹ ਦਾ ਧਨ ਹੈ। ਇਹ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਵਿੱਚ ਪਤਾ ਸਾਧ ਸੰਗਤ ਜੀ ਆਪ ਜੀ ਨੂੰ ਕਿੰਨੇ ਗੁਰੂ ਸਾਹਿਬਾਂ ਦੀ ਬਾਣੀ ਹੈ? ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ, ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਹੈ, ਧੰਨ ਗੁਰੂ ਰਾਮਦਾਸ ਜੀ ਦੀ ਬਾਣੀ ਹੈ, ਧੰਨ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਜਿਸ ਬਾਣੀ ਦੇ ਵਿੱਚ ਰਹਿਰਾਸ ਸਾਹਿਬ ਦੇ ਵਿੱਚ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਹੋਵੇ ਤੇ ਉਸ ਬਾਣੀ ਦਾ ਅਸੀਂ ਪਾਠ ਨਾ ਕਰੀਏ, ਵਿਸਾਰ ਦਈਏ, ਤੇ ਕਿੱਡੀ ਸਾਧ ਸੰਗਤ ਜੀ ਛੋਟੀ ਗੱਲ ਹੋ ਜਾਏਗੀ ਸਾਡੇ ਵਾਸਤੇ।
ਇਸ ਲਈ ਬੜਾ ਜ਼ਰੂਰੀ ਹੈ, ਜਿੰਨਾ ਜ਼ਰੂਰੀ ਅੰਮ੍ਰਿਤ ਵੇਲੇ ਦਾ ਪਾਠ ਹੈ, ਜਿੰਨਾ ਜ਼ਰੂਰੀ ਪੰਜਾਂ ਬਾਣੀਆਂ ਦਾ ਪਾਠ ਹੈ, ਓਨਾ ਹੀ ਜ਼ਰੂਰੀ ਸਾਡੇ ਵਾਸਤੇ sandya wele rehras Sahib ਦਾ ਪਾਠ ਹੈ। ਮੈਂ ਬੜੇ ਜੀਵਨ ਐਸੇ ਦੇਖੇ ਨੇ ਸੰਗਤ ਜੀ, ਬੜੇ ਲੋਕਾਂ ਦੇ ਜਿਨ੍ਹਾਂ ਦਾ ਜੀਵਨ ਰਹਿਰਾਸ ਸਾਹਿਬ ਜੀ ਦੇ ਪਾਠ ਨੇ ਬਦਲ ਦਿੱਤਾ। ਮੈਨੂੰ ਇੱਕ ਪਰਿਵਾਰ ਮਿਲਿਆ, ਉਹ ਕਹਿੰਦੇ ਜੀ ਅਸੀਂ ਨਾ ਬਾਣੀ ਨਾਲ ਜੁੜਨਾ ਚਾਹੁੰਦੇ ਹਾਂ ਪਰ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਕਈਆਂ ਦਾ ਹੁੰਦਾ ਵੀ ਅਸੀਂ ਲੇਟ ਆਉਂਦੇ ਹਾਂ, ਅੰਮ੍ਰਿਤ ਵੇਲੇ ਸਾਡੇ ਤੋਂ ਉੱਠਿਆ ਨਹੀਂ ਜਾਂਦਾ। ਸਭ ਤੋਂ ਜ਼ਰੂਰੀ ਤਾਂ ਅੰਮ੍ਰਿਤ ਵੇਲਾ ਹੀ ਹੈ, ਸਭ ਤੋਂ ਜ਼ਰੂਰੀ ਅੰਮ੍ਰਿਤ ਵੇਲਾ ਹੀ ਹੈ। ਮਹਾਰਾਜ ਨੇ ਬਾਣੀ ਦੇ ਵਿੱਚ ਕਿਹਾ ਹੈ, ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਅੱਗੇ ਮਹਾਰਾਜ ਕੀ ਕਹਿੰਦੇ? ਤਾਂ ਦਰ ਸੁਣੀ ਪੁਕਾਰ, ਤਾਂ ਸੁਣੀ ਜਾਣੀ ਹੈ ਅੰਮ੍ਰਿਤ ਵੇਲੇ। ਪਰ ਅੰਮ੍ਰਿਤ ਵੇਲੇ ਜੇ ਨਹੀਂ ਸਾਡੇ ਤੋਂ ਉੱਠਿਆ ਜਾ ਰਿਹਾ ਨਾ, ਤਾਂ ਅਸੀਂ ਸ਼ੁਰੂਆਤ ਕਰ ਸਕਦੇ ਹਾਂ ਕਿਸੇ ਵੀ ਵੇਲੇ ਤੋਂ ਬਾਣੀ ਪੜ੍ਹਨ ਨਾਲ। ਮਹਾਰਾਜ ਆਪੇ ਜੋੜ ਲੈਣਗੇ, ਫਿਰ ਸਹੀ ਟਿਕਾਣੇ ਤੇ ਆਪੇ ਲੈ ਆਉਣਗੇ। ਇੱਕ ਵਾਰੀ ਬਾਣੀ ਨਾਲ ਜੁੜ ਜਾਈਏ, ਚਾਹੇ ਸਵੇਰੇ, ਚਾਹੇ ਦੁਪਹਿਰੇ, ਚਾਹੇ ਸ਼ਾਮੀ, ਕਿਸੇ ਵੀ ਵੇਲੇ ਸ਼ੁਰੂਆਤ ਕਰਨੀ ਹੁੰਦੀ ਹੈ। ਇਹ ਨਹੀਂ ਵੀ ਅਸੀਂ ਸੋਚਦੇ ਰਹੀਏ ਵੀ ਮੈਂ ਅੰਮ੍ਰਿਤ ਵੇਲੇ ਹੀ ਉੱਠਾਂ ਤੇ ਉਸੇ ਵੇਲੇ ਹੀ ਉਤੋਂ ਸ਼ੁਰੂਆਤ ਕਰਾਂ। ਸ਼ੁਰੂਆਤ ਤੁਸੀਂ ਜਿਸ ਵੇਲੇ ਮਰਜ਼ੀ ਕਰ ਲਓ, ਜਦੋਂ ਪਿਆਰ ਬਣ ਗਿਆ ਨਾ ਗੁਰੂ ਨਾਲ, ਤੇ ਗੁਰੂ ਮਹਾਰਾਜ ਜੀ ਨੇ ਆਪ ਹੀ ਸਹੀ ਸਮੇਂ ਸੁਆ ਦੇਣਾ, ਆਪ ਹੀ ਸਹੀ ਸਮੇਂ ਉਠਾ ਦੇਣਾ। ਮਹਾਰਾਜ ਆਪ ਸਭ ਕੁਝ ਕਰਨ ਲੱਗ ਜਾਂਦੇ ਨੇ। ਗੁਰੂ ਮਹਾਰਾਜ ਜੀ ਦੀ ਬਾਣੀ ਦੀ ਬੜੀ ਪਿਆਰੀ ਪੰਕਤੀ ਹੈ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜਿਹਨੇ ਆਪਣਾ ਮਨ ਗੁਰੂ ਨੂੰ ਵੇਚ ਦਿੱਤਾ, ਮੇਰਾ ਗੁਰੂ ਉਹਦੇ ਸਾਰੇ ਕਾਰਜ ਹੀ ਰਾਸ ਕਰ ਦਿੰਦੇ ਨੇ, ਸਾਰੇ ਕਾਰਜ। ਹਰ ਕਾਰਜ ਵਿੱਚ ਮਹਾਰਾਜ ਆਪ ਸਹਾਈ ਹੁੰਦੇ ਨੇ। ਅਕਾਲ ਪੁਰਖ ਹਰ ਇੱਕ ਕਾਰਜ ਵਿੱਚ ਆਪਣੇ ਸਿੱਖ ਦੀ ਸਹਾਇਤਾ ਕਰਦੇ। ਤੇ ਉਹ ਕਹਿਣ ਲੱਗੇ, ਕਹਿੰਦੇ ਜੀ ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਜੀ, ਕੀ ਕਰੀਏ? ਮੈਂ ਕਿਹਾ ਜੀ ਤੁਹਾਡੇ ਕੋਲ ਕਿਹੜੇ ਸਮੇਂ ਟਾਈਮ ਹੁੰਦਾ? ਕਹਿੰਦੇ ਜੀ ਟਾਈਮ ਤਾਂ ਬੜਾ ਘੱਟ ਹੁੰਦਾ, ਸਵੇਰੇ ਸਵੇਰੇ ਜੋਬ ਤੇ ਨਿਕਲ ਜਾਂਦੇ ਹਾਂ, ਸ਼ਾਮ ਨੂੰ ਆਈਦਾ, ਕੇਵਲ ਸੰਡੇ ਸਾਡੇ ਕੋਲ ਫ੍ਰੀ ਹੁੰਦਾ ਹੈ। ਸ਼ਾਮ ਨੂੰ ਮੈਂ ਕਿਹਾ ਜਦੋਂ ਤੁਸੀਂ ਆਉਂਦੇ ਹੋ, ਆ ਕੇ ਇਸ਼ਨਾਨ ਪਾਣੀ ਕਰਕੇ ਤੇ ਤੁਸੀਂ ਰਹਿਰਾਸ ਸਾਹਿਬ ਦਾ ਪਾਠ ਕਰ ਲਿਆ ਕਰੋ ਸੂਰਜ ਢਲਣ ਦੇ ਵੇਲੇ। ਕਹਿਣ ਲੱਗੇ ਠੀਕ ਹੈ ਜੀ, ਇਹ ਸਮਾਂ ਤਾਂ ਸਾਡੇ ਕੋਲ ਫ੍ਰੀ ਹੈ, ਉਸ ਵੇਲੇ ਅਸੀਂ ਪਾਠ ਕਰ ਸਕਦੇ ਹਾਂ। ਸ਼ਾਮ ਨੂੰ ਸਾਰੇ ਪਰਿਵਾਰ ਨੇ ਬਹਿ ਜਾਣਾ, ਕਿਉਂਕਿ ਅੱਜ ਕੱਲ੍ਹ ਆਪ ਜੀ ਨੂੰ ਪਤਾ ਹੈ ਬੱਚੇ ਸਾਰੇ ਹੀ ਜੋਬਾਂ ਵਾਲੇ, ਨੌਕਰੀਆਂ ਵਾਲੇ ਹੁੰਦੇ ਨੇ। ਮਾਂ ਵੀ ਕੰਮ ਤੇ ਜਾਂਦੀ ਹੈ, ਪਿਤਾ ਵੀ ਕੰਮ ਤੇ ਜਾਂਦਾ, ਬੱਚੇ ਵੀ ਅਗਾਂਹ ਜਦੋਂ ਵੱਡੇ ਹੁੰਦੇ ਉਹ ਵੀ ਜੋਬ ਤੇ ਜਾਣ ਲੱਗ ਜਾਂਦੇ ਆ। ਘਰ ਦੇ ਵਿੱਚ ਤੇ ਕੋਈ ਇੱਕ ਅੱਧਾ ਜੀਅ ਬਚਦਾ, ਉਹ ਵੀ ਇਸੇ ਤਰ੍ਹਾਂ ਸਨ। ਉਹਨਾਂ ਜਦੋਂ ਸ਼ਾਮ ਨੂੰ ਸਾਰਿਆਂ ਨੇ ਕੰਮ ਤੋਂ ਵਾਪਸ ਪਰਤਣਾ, ਆਪਣਾ ਇਸ਼ਨਾਨ ਪਾਣੀ ਸਾਰਿਆਂ ਕਰਨਾ, ਸੁੱਚੇ ਹੋ ਕੇ ਬਹਿ ਜਾਣਾ, ਬਹਿ ਕੇ ਸਭ ਨੇ ਰਲ ਕੇ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਨਾ ਥੋੜ੍ਹੇ ਦਿਨ ਬਤੀਤ ਹੋਏ, ਥੋੜ੍ਹੇ ਮਹੀਨੇ ਬਤੀਤ ਹੋਏ, ਇੰਨਾ ਪਿਆਰ ਪੈ ਗਿਆ, ਇੰਨਾ ਪਿਆਰ ਪੈ ਗਿਆ ਰਹਿਰਾਸ ਸਾਹਿਬ ਦੇ ਨਾਲ, ਆਪਣੇ ਆਪ ਐਸੀ ਬਿੱਧ ਬਣ ਗਈ। ਉਹਨਾਂ ਦਾ ਫੋਨ ਆਇਆ, ਕਹਿੰਦੇ ਭਾਈ ਸਾਹਿਬ ਜੀ ਤੁਸੀਂ ਸਾਨੂੰ ਰਹਿਰਾਸ ਸਾਹਿਬ ਦੇ ਪਾਠ ਨਾਲ ਜੋੜਿਆ ਸੀ ਵੀ ਰਹਿਰਾਸ ਸਾਹਿਬ ਦਾ ਪਾਠ ਕਰਿਆ ਕਰੋ, ਅੱਜ ਕਹਿੰਦੇ ਅਸੀਂ ਅੰਮ੍ਰਿਤ ਵੇਲੇ ਵੀ ਉੱਠਣੇ ਆ ਤੇ ਪੰਜ ਬਾਣੀਆਂ ਦਾ ਪਾਠ ਵੀ ਸਾਰਾ ਜੀ ਬਹਿ ਕੇ ਇਕੱਠੇ ਕਰਨੇ ਆ। ਕਿੱਡੀ ਵੱਡੀ ਬਖਸ਼ਿਸ਼ ਹੈ।
ਕਿੱਡੀ ਵੱਡੀ ਰਹਿਮਤ ਹੈ। ਸਾਰੇ ਜੀ ਇਹਨੂੰ ਇਹ ਨਾ ਸਮਝੋ ਵੀ ਜੀਆਂ ਨੇ, ਇਹ ਜੀਆਂ ਦੇ ਵਿੱਚ ਬੜਾ ਸਲੂਕ ਪੈ ਰਿਹਾ ਮਹਾਰਾਜ, ਜੀਆਂ ਦੇ ਵਿੱਚ ਪਿਆਰ ਭਰ ਰਹੇ ਨੇ। ਹੋਰ ਕਿਹੜੀ ਦੌਲਤ ਚਾਹੀਦੀ ਸਾਨੂੰ ਸਾਧ ਸੰਗਤ ਜੀ? ਜੇ ਘਰ ਦੇ ਪੰਜ ਮੈਂਬਰ ਇਕੱਠੇ ਬਹਿ ਕੇ ਪ੍ਰਸ਼ਾਦਾ ਛਕਣ, ਇਕੱਠੇ ਬਹਿ ਕੇ ਹੱਸਣ ਖੇਡਣ ਗੱਲਾਂ ਕਰਨ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਆਪਸੀ ਇੱਕ ਦੂਜੇ ਤੋਂ ਇੰਨਾ ਪਿਆਰ, ਇੰਨਾ ਪਿਆਰ ਜਤਾਉਣ, ਇਸ ਤੋਂ ਵੱਡੀ ਤੇ ਕੋਈ ਦੌਲਤ ਹੈ ਹੀ ਨਹੀਂ। ਕੀ ਮੰਗਾਂਗੇ ਅਸੀਂ ਮਹਾਰਾਜ ਤੋਂ ਇਸ ਤੋਂ ਵੱਡਾ? ਸਾਡੀ ਭੈਣ ਭਰਾ ਖੁਸ਼ ਰਹਿਣ, ਸਾਡੇ ਮਾਂ ਪਿਓ ਖੁਸ਼ ਰਹਿਣ, ਬੱਚੇ ਸਾਡੇ ਖੁਸ਼ ਰਹਿਣ, ਸਾਰਿਆਂ 'ਚ ਸਲੂਕ ਹੋਏ, ਪਿਆਰ ਹੋਏ, ਭਰਾ ਭਰਾ ਤੋਂ ਜਾਨ ਵਾਰੇ, ਭੈਣ ਭੈਣ ਤੋਂ ਇੱਕ ਦੂਜੇ ਤੋਂ ਜਾਨ ਵਾਰਨ, ਮਾਂ ਪਿਤਾ ਇੱਕ ਦੂਜੇ ਤੋਂ ਰੱਬ ਦੇਖਣ, ਪਤੀ ਪਤਨੀ ਦਾ ਰਿਸ਼ਤਾ ਅਟੁੱਟ ਹੋਵੇ, ਇੱਕ ਦੂਜੇ ਤੇ ਭਰੋਸਾ ਹੋਵੇ, ਵਿਸ਼ਵਾਸ ਹੋਵੇ, ਦ੍ਰਿੜਤਾ ਹੋਵੇ। ਇਦੋਂ ਵੱਡੀ ਕਿਹੜੀ ਦੌਲਤ ਸਾਨੂੰ ਚਾਹੀਦੀ ਹੈ? ਇਸ ਤੋਂ ਵੱਡੀ ਕੋਈ ਦੌਲਤ ਹੈ ਹੀ ਨਹੀਂ ਦੁਨੀਆ ਦੀ। ਭਾਵੇਂ ਅਸੀਂ ਆਖੀ ਜਾਈਏ ਵੀ ਸਾਨੂੰ ਪੈਸਾ ਮਿਲ ਜੇ ਤੇ ਉਹ ਮਿਲ ਜੇ, ਆਹ ਮਿਲ ਜੇ, ਇਸ ਤੋਂ ਵੱਡੀ ਨਹੀਂ ਕੋਈ ਦੌਲਤ। ਤੇ ਕਿਵੇਂ ਮਿਲਣੀ ਹੈ ਦੌਲਤ? ਇਹ ਦੌਲਤ ਐਵੇਂ ਨਹੀਂ ਮਿਲਣੀ, ਇਹ ਦੌਲਤ ਗੁਰਬਾਣੀ ਤੋਂ ਮਿਲਣੀ ਹੈ, ਇਹ ਦੌਲਤ ਗੁਰੂ ਸਾਹਿਬ ਨੇ ਦੇਣੀ ਹੈ। ਜੁੜੀਏ ਕਿਸੇ ਤਰੀਕੇ, ਰਹਿਰਾਸ ਸਾਹਿਬ ਦਾ ਪਾਠ ਕਦੇ ਨਾ ਵਿਸਾਰੋ, ਕਦੇ ਨਾ ਵਿਸਾਰੋ। ਗੁਰੂ ਮਹਾਰਾਜ ਜੀ ਨੇ ਬਹੁਤ ਬਖਸ਼ਿਸ਼ਾਂ, ਗੁਰੂ ਅਮਰਦਾਸ ਜੀ ਨਹੀਂ ਸਨ, ਜਿਸ ਵੇਲੇ ਸਿੱਖ ਨੇ ਸਵਾਲ ਕੀਤਾ ਸੀ, ਆਪਾਂ ਸਾਖੀ ਸੁਣਦੇ ਹਾਂ, ਉਸ ਵੇਲੇ ਮਹਾਰਾਜ ਰਹਿਰਾਸ ਸਾਹਿਬ ਦਾ ਹੀ ਪਾਠ ਕਰ ਰਹੇ ਸਨ ਕਿ ਮਹਾਰਾਜ ਤੁਹਾਨੂੰ ਵੀ ਬਾਣੀ ਪੜ੍ਹਨੀ ਜ਼ਰੂਰੀ ਹੈ। ਸਾਰੇ ਗੁਰੂ ਸਾਹਿਬ ਸਾਡੇ ਗੁਰਬਾਣੀ ਪੜ੍ਹਦੇ ਰਹੇ ਨੇ, ਸਾਰੇ ਗੁਰੂ ਸਾਹਿਬਾਨ ਗੁਟਕਾ ਸਾਹਿਬ ਲੈ ਕੇ। ਸਹਿਜ ਪਾਠ ਬੜਾ ਕਰਨਾ ਜ਼ਰੂਰੀ ਹੈ। ਤੁਸੀਂ ਆਪਣੇ ਜੀਵਨ ਦੇ ਵਿੱਚ ਨੇਮ ਬਣਾ ਲਓ, ਸਹਿਜ ਪਾਠ ਹਰ ਇੱਕ ਸਿੱਖ ਦਾ ਕਦੇ ਭੋਗ ਭੋਗ ਪਏ ਨਾਲ ਦੀ ਨਾਲ ਆਰੰਭ ਹੋਣਾ ਚਾਹੀਦਾ। ਕੋਈ ਬੰਦਸ਼ ਨਹੀਂ ਵੀ ਇੱਕ ਮਹੀਨੇ 'ਚ ਹੀ ਕੰਪਲੀਟ ਕਰੋ, ਕੋਈ ਬੰਦਸ਼ ਨਹੀਂ ਛੇ ਮਹੀਨਿਆਂ 'ਚ ਕੰਪਲੀਟ ਕਰੋ, ਸਾਲ 'ਚ ਵੀ ਕੰਪਲੀਟ ਕਰ ਲਓ, ਮਹਾਰਾਜ ਕੁਛ ਨਹੀਂ ਕਹਿਣਗੇ। ਇੱਕ ਸਾਲ ਵੀ ਜੇ ਤੁਹਾਨੂੰ ਸਹਿਜ ਪਾਠ ਕਰਦਿਆਂ ਲੱਗ ਜਾਂਦਾ ਹੈ ਨਾ, ਤਾਂ ਵੀ ਕੋਈ ਗੱਲ ਨਹੀਂ, ਥੋੜ੍ਹੇ ਥੋੜ੍ਹਾ ਦੋ ਅੰਗ ਹੋ ਜਾਣ ਮਹਾਰਾਜ ਦੇ, ਪੰਜ ਅੰਗ ਹੋ ਜਾਣ ਰੋਜ਼ ਦੇ। ਪੰਜ ਅੰਗ ਕਰਨ ਦੇ ਵਿੱਚ ਮੇਰੇ ਖਿਆਲ ਨਾਲ ਜਿਹਦਾ ਹੌਲੀ ਹੌਲੀ ਪਾਠ ਹੈ ਉਹਨੂੰ ਵੀਹ ਕੁ ਮਿੰਟ, ਅੱਧਾ ਘੰਟੇ ਦੇ ਵਿੱਚ ਪੰਜ ਅੰਗ ਬੜੇ ਆਰਾਮ ਨਾਲ ਹੁੰਦੇ ਨੇ, ਬੜੇ ਆਰਾਮ ਨਾਲ ਵੀਹ ਮਿੰਟ ਪੱਚੀ ਮਿੰਟ 'ਚ ਬੜੇ ਆਰਾਮ ਨਾਲ ਹੌਲੀ ਹੌਲੀ ਕਰਿਆ। ਤੇ ਜਿਹਦਾ ਚਲੰਤ ਹੈ ਉਹ ਤੇ ਪੰਦਰਾਂ ਕੁ ਮਿੰਟ ਦੇ ਵਿੱਚ ਵੀ ਕਰ ਲਏਗਾ ਪੰਜ ਅੰਗ, ਦਸ ਮਿੰਟ 'ਚ ਵੀ ਕਰ ਲਏਗਾ। ਇਸ ਕਰਕੇ ਸਹਿਜ ਪਾਠ ਇੱਕ ਤਾਂ ਹਮੇਸ਼ਾ ਸ਼ੁਰੂ ਰੱਖੋ ਆਪਣਾ, ਜਦੋਂ ਹੀ ਪੂਰਾ ਹੋਵੇ ਉਦੋਂ ਹੀ ਬਸ ਉਸੇ ਵੇਲੇ ਅਰਦਾਸ ਭੋਗ ਦੀ, ਉਸੇ ਵੇਲੇ ਨਾਲ ਹੀ ਆਰੰਭਤਾ ਦੀ ਕਰਾ ਦਿਓ ਵੀ ਲਓ ਜੀ ਸਾਡਾ ਹੁਣ ਨਾਲੋਂ ਨਾਲ ਆਰੰਭ ਵੀ ਕਰ ਦਿਓ। ਭੋਗ ਪਏ ਨਾਲ ਦੀ ਨਾਲ ਆਰੰਭ, ਸਹਿਜ ਪਾਠ ਚਾਲੂ ਰਹੇ, ਪਲੱਸ ਬਾਣੀ ਸਾਡੀ ਅੰਮ੍ਰਿਤ ਵੇਲੇ ਦੇ ਔਰ sandya wele ਦੀ rehras ਸਾਹਿਬ, ਇਹ ਬੜੀ ਜ਼ਰੂਰੀ ਹੈ। ਔਰ ਸੌਣ ਵੇਲੇ ਸੋਹਿਲਾ ਸਾਹਿਬ, ਇਹ ਬੜਾ ਜ਼ਰੂਰੀ ਹੈ। ਅਸੀਂ ਬਾਅਦ ਵਿੱਚ ਫਿਰ ਕਹਿੰਦੇ ਹਾਂ ਨਾ ਕਿ ਸਾਨੂੰ ਸੁਪਨਾ ਆਇਆ ਇਸ ਤਰ੍ਹਾਂ ਦਾ, ਸਾਡਾ ਬੱਚਾ ਡਰਦਾ ਹੈ, ਸਾਡਾ ਆਹ ਹੁੰਦਾ ਉਹ ਹੁੰਦਾ, ਉਹ ਕਾਰਨ ਇਹੀ ਹੁੰਦੇ ਨੇ। ਸ਼ਾਮ ਨੂੰ sandya wele ਤੁਸੀਂ ਸਾਰੇ ਸੋਹਿਲਾ ਸਾਹਿਬ ਦਾ ਪਾਠ ਕਰਕੇ ਸਵੋ, ਬੇਸ਼ੱਕ ਆਪਣੇ ਬੈੱਡ 'ਤੇ ਲੇਟਣ ਤੋਂ ਪਹਿਲਾਂ ਚੌਂਕੜਾ ਮਾਰ ਕੇ ਬੈੱਡ 'ਤੇ ਹੀ ਬਹਿ ਜਾਓ, ਉੱਥੇ ਹੀ ਬਹਿ ਕੇ ਤੁਸੀਂ ਸੋਹਿਲਾ ਸਾਹਿਬ ਦਾ ਪਾਠ ਕਰ ਲਓ। ਪਾਠ ਕਰਕੇ ਫਿਰ ਸੌਂ ਜਾਓ, ਫਿਰ ਬੋਲਣਾ ਨਹੀਂ ਕਿਸੇ ਨਾਲ, ਫਿਰ ਗੱਲਬਾਤ ਨਹੀਂ ਕਰਨੀ, ਉਸ ਤੋਂ ਬਾਅਦ ਫਿਰ ਬਸ ਸੌਣਾ ਹੀ ਆ। ਸੋਹਿਲਾ ਸਾਹਿਬ ਦਾ ਮਤਲਬ ਇਹ ਹੈ।
ਸੋਹਿਲਾ ਸਾਹਿਬ ਦਾ ਪਾਠ ਕਰਕੇ ਬਸ ਫਿਰ ਆਰਾਮ ਕਰੋ। ਕੋਈ ਡਰਾਉਣਾ ਸੁਪਨਾ ਨਹੀਂ ਆਏਗਾ, ਕੋਈ ਸੁਭਾਨਤ ਨਹੀਂ ਆਏਗੀ, ਕੋਈ ਖਿਆਲ ਨਹੀਂ ਮਨ ਦਾ ਇੱਧਰ ਉੱਧਰ ਦੀ, ਸੋਹਣੀ ਨੀਂਦ ਹੋਏਗੀ। ਗੁਰੂ ਮਹਾਰਾਜ ਨੂੰ ਕਹਿ ਦਿਓ ਵੀ ਮਹਾਰਾਜ ਸਾਨੂੰ ਅੰਮ੍ਰਿਤ ਵੇਲੇ ਉਠਾ ਦਿਓ, ਕੋਈ ਅਲਾਰਮ ਲਗਾਉਣ ਦੀ ਲੋੜ ਨਹੀਂ, ਬੇਸ਼ੱਕ ਲਗਾ ਲਿਓ, ਗੁਰੂ ਸਾਹਿਬ ਦਸ ਮਿੰਟ ਪਹਿਲਾਂ ਉਠਾ ਦੇਣਗੇ। ਹਾਂ, ਉੱਠੀਏ ਨਾ ਉੱਠੀਏ ਉਹ ਫਿਰ ਸਾਡੇ ਤੇ ਸਾਡੀ ਆਪਣੀ ਮਰਜ਼ੀ ਹੈ। ਮਹਾਰਾਜ ਇੱਕ ਵਾਰੀ ਉਠਾ ਦਿੰਦੇ ਨੇ, ਅਸੀਂ ਅਸੀਂ ਭਾਵੇਂ ਫਿਰ ਪਾਸਾ ਪਰਤ ਕੇ ਸੌਂ ਜਾਈਏ, ਅਲਾਰਮ ਬੰਦ ਕਰਕੇ ਸੌਂ ਜਾਈਏ, ਗੁਰੂ ਸਾਹਿਬ ਜੀ ਨੇ ਇੱਕ ਵਾਰੀ ਅੰਮ੍ਰਿਤ ਵੇਲੇ ਸਾਡੀ ਨੀਂਦ ਖੋਲ੍ਹ ਦੇਣੀ ਹੈ। ਸਾਨੂੰ ਸਾਨੂੰ ਸਾਰਾ ਪਤਾ ਲੱਗ ਜਾਏਗਾ ਵੀ ਹਾਂਜੀ ਹੁਣ ਅੰਮ੍ਰਿਤ ਵੇਲਾ ਹੋ ਗਿਆ, ਉੱਠਣ ਦਾ ਸਮਾਂ ਹੋ ਗਿਆ। ਉਹ ਫਿਰ ਹੁਣ ਸਾਡੇ ਮਨ ਦੀ ਖੇਡ ਹੈ, ਸਾਡੇ ਮੱਤ ਦੀ ਖੇਡ ਹੈ ਵੀ ਇਹ ਮਨ ਢੇਰੀ ਢਾਂਦਾ ਜਾਂ ਫਿਰ ਕਹਿੰਦਾ ਵੀ ਚੱਲ ਉੱਠ ਮਣਾ, ਗੁਰੂ ਸਾਹਿਬ ਨੇ ਉਠਾਇਆ ਤੇ ਉੱਠੀਏ। ਇਹ ਸਤਿਗੁਰੂ ਮਹਾਰਾਜ ਸਾਨੂੰ ਗੁਰਬਾਣੀ ਦੇ ਵਿੱਚ ਵੀ ਸਮਝਾ ਰਹੇ ਨੇ ਕਿ ਭਾਈ ਜੇ ਲੋਕ ਪਰਲੋਕ ਸੁਹੇਲੇ ਕਰਨੇ ਤਾਂ ਬਾਣੀ ਪੜ੍ਹੋ। ਮਹਾਰਾਜ ਕੀ ਕਹਿ ਰਹੇ ਨੇ ਇਸ ਪੰਕਤੀ ਦੇ ਵਿੱਚ? ਸਤਿਗੁਰੂ ਜੀ ਕਹਿੰਦੇ ਕਿ ਹੇ ਭਾਈ ਦੇਖ, ਗੁਰਬਾਣੀ ਪੜ੍ਹਨੀ ਕਿੰਨੀ ਜ਼ਿਆਦਾ ਜ਼ਰੂਰੀ ਹੈ। ਗੁਰ ਕਾ ਸ਼ਬਦ ਨਾ ਚੀਨਿਓ ਫਿਰ ਫਿਰ ਜੋਨੀ ਪਾਏ। ਜਿਨ੍ਹਾਂ ਨੇ ਗੁਰੂ ਦਾ ਸ਼ਬਦ ਨਹੀਂ ਪੜ੍ਹਿਆ ਮੰਨਿਆ, ਉਹ ਤਾਂ ਜੂਨਾਂ 'ਚ ਹੀ ਪੈਂਦੇ ਰਹਿਣਗੇ ਬਾਰ-ਬਾਰ ਬਾਰ-ਬਾਰ, ਕਦੇ ਕਾਮ ਦੀ ਜੂਨ 'ਚ, ਕਦੇ ਕ੍ਰੋਧ, ਕਦੇ ਵਿਕਾਰ, ਕਦੇ ਨਿੰਦਿਆ ਚੁਗਲੀ, ਕਦੇ ਫਿਰ ਦੂਜੀਆਂ ਜੂਨਾਂ ਤਾਂ ਫਿਰ ਜਿਹੜੀਆਂ ਸਾਧ ਸੰਗਤ ਜੀ ਹੈ ਹੀ ਨੇ, ਚੁਰਾਸੀ ਲੱਖ ਲੱਖਾਂ ਚੁਰਾਸੀ ਨੇ, ਫਿਰ ਉਹਨਾਂ ਵਿੱਚ ਭਟਕਣਾ ਪੈ ਜਾਏਗਾ। ਗੁਰਮੁਖ ਆਪ ਪਛਾਣਿਆ ਹਰ ਨਾਮ ਵਸਿਆ ਮਨ ਆਏ, ਅਨਦਿਨ ਭਗਤੀ ਰਤਿਆ ਹਰ ਨਾਮੇ ਸੁਖ ਸਮਾਏ। ਹੁਣ ਗੁਰਮੁਖ ਜਨ ਹੈ ਜਿਹੜਾ, ਜਿਹਨੇ ਗੁਰੂ ਦੀ ਬਾਣੀ ਨਾਲ ਪਿਆਰ ਪਾ ਲਿਆ, ਜਿਹੜਾ ਕਹਿੰਦਾ ਵੀ ਠੀਕ ਹੈ ਮੈਂ ਅੰਮ੍ਰਿਤ ਵੇਲੇ ਵੀ ਪਾਠ, sandya wele ਵੀ ਪਾਠ, ਸੌਣ ਤੋਂ ਪਹਿਲਾਂ ਵੀ ਪਾਠ, ਪਲੱਸ ਮੇਰੇ ਜੀਵਨ ਦੇ ਵਿੱਚ ਸਹਿਜ ਪਾਠ ਵੀ ਹੈ, ਮੇਰੇ ਜੀਵਨ 'ਚ ਸੁਖਮਨੀ ਸਾਹਿਬ ਦਾ ਪਾਠ ਵੀ ਹੈ, ਇੰਨਾ ਕੁਛ ਜਿਸ ਦੇ ਜੀਵਨ ਦੇ ਵਿੱਚ ਹੈ, ਕਹਿੰਦੇ ਗੁਰਮੁਖ ਆਪ ਪਛਾਣਿਆ ਹਰ ਨਾਮ ਵਸਿਆ ਮਨ ਆਏ। ਸਮਝਿਓ ਇਸ ਪੰਕਤੀ ਨੂੰ ਧਿਆਨ ਨਾਲ। ਉਸ ਗੁਰਮੁਖ ਨੇ ਆਪਣੇ ਆਪ ਨੂੰ ਪਹਿਚਾਨਿਆ ਸਭ ਤੋਂ ਪਹਿਲਾਂ। ਬੜਾ ਜ਼ਰੂਰੀ ਹੈ ਆਪਣੇ ਆਪ ਦੀ ਪਹਿਚਾਣ ਕਰਨਾ, ਆਪਣੇ ਆਪ ਨੂੰ ਜਾਣਨਾ। ਅੱਜ ਦੁਨੀਆ ਆਪਣੇ ਆਪ ਨੂੰ ਨਹੀਂ ਜਾਣ ਰਹੀ, ਆਪਣੇ ਆਪ ਦੁਨੀਆ ਅਸੀਂ ਦੂਸਰਿਆਂ ਨੂੰ ਸਭ ਨੂੰ ਜਾਣਨਾ ਚਾਹੁੰਦੇ ਹਾਂ ਕਿ ਫਲਾਣਾ ਬੰਦਾ ਬੜਾ ਝੂਠਾ ਹੈ, ਫਲਾਣਾ ਬੰਦਾ ਬੜਾ ਗੱਲ ਗੱਲ ਤੇ ਨਿੰਦਾ ਕਰਦਾ ਹੈ, ਫਲਾਣਾ ਬੰਦਾ ਜਿਹੜਾ ਬੜਾ ਵਿਕਾਰੀ ਹੈ, ਬੜਾ ਲਾਲਚੀ ਹੈ, ਬੜੀਆਂ ਚੋਰੀਆਂ ਕਰਦਾ ਹੈ। ਇਸ ਤਰ੍ਹਾਂ ਇਸ ਤਰ੍ਹਾਂ ਦੂਜਿਆਂ ਦੇ ਬਾਰੇ ਅਸੀਂ ਡਿਸਕਸ ਕਰਨਾ ਚਾਹੁੰਦੇ ਹਾਂ, ਦੂਜਿਆਂ ਬਾਰੇ ਕਿ ਉਹ ਕੀ ਹੈ, ਉਹ ਕੀ ਹੈ, ਉਹ ਕੀ ਹੈ। ਮਹਾਰਾਜ ਜੀ ਕਹਿੰਦੇ ਭਾਈ ਆਪਣੇ ਆਪ ਨੂੰ ਤੇ ਚੀਨ ਲੈ, ਆਪਣੇ ਆਪ ਨੂੰ ਤੇ ਸਮਝ ਲੈ, ਆਪਣੇ ਆਪ ਨੂੰ ਤੇ ਪਹਿਚਾਨ ਲੈ। ਭਗਤ ਜੀ ਕਹਿੰਦੇ ਨਾ ਕਿ ਆਪਨੜੇ ਗਿਰਿਵਾਨ ਮੈਂ ਸਿਰ ਨੀਵਾਂ ਕਰ ਦੇਖ। ਭਾਈ ਸਭ ਤੋਂ ਪਹਿਲਾਂ ਆਪਣੇ ਗਿਰਿਵਾਨ ਦੇ ਵਿੱਚ ਸਿਰ ਨੀਵਾਂ ਕਰਕੇ ਦੇਖ ਕਿ ਇਹਦੇ 'ਚ ਕਿੰਨੇ ਔਗਣ ਨੇ, ਮੈਂ ਕਿੰਨਾ ਮਾੜਾ, ਮੈਂ ਕਿੰਨੀਆਂ ਗਲਤੀਆਂ ਕਰਦਾ, ਉਹਨਾਂ ਨੂੰ ਸੁਧਾਰ, ਉਹਨਾਂ ਨੂੰ ਸਹੀ ਕਰ, ਫਿਰ ਜੀਵਨ ਸਵਰੇਗਾ। ਸਤਿਗੁਰੂ ਮਹਾਰਾਜ ਜੀ ਇਸ ਕਰਕੇ ਕਹਿ ਰਹੇ ਇਸ ਪੰਕਤੀ ਦੇ ਵਿੱਚ ਕਿ ਗੁਰਮੁਖ ਆਪ ਪਛਾਣਿਆ ਹਰ ਨਾਮ ਵਸਿਆ ਮਨ ਆਏ। ਜਿਸ ਗੁਰਮੁਖ ਨੇ ਆਪਣੇ ਆਪ ਨੂੰ ਪਹਿਚਾਨ ਲਿਆ ਨਾ, ਨਾਮ ਪਰਮਾਤਮਾ ਦਾ ਆਪਣੇ ਆਪ ਆ ਕਰਕੇ ਉਹਦੇ ਮਨ ਵਿੱਚ ਵਸ ਜਾਂਦਾ ਹੈ। ਫਿਰ ਕੀ ਹੁੰਦਾ ਸੰਗਤ ਜੀ? ਅੰਨ ਦਿਨ ਭਗਤੀ ਰਤਿਆ ਹਰ ਨਾਮੇ ਸੁਖ ਸਮਾਏ। ਉਹ ਇਨਸਾਨ ਦਿਨ ਤੇ ਰਾਤ ਭਗਤੀ ਕਰਦਾ ਹੈ, ਦਿਨ ਰਾਤ ਲਗਾਤਾਰ ਭਗਤੀ 'ਚ ਜੁੜਿਆ ਰਹਿੰਦਾ। ਇਹ ਅੱਗੇ ਦੀ ਅੱਗੇ ਨਾ ਗੁਰਬਾਣੀ ਦੀਆਂ ਅਵਸਥਾਵਾਂ ਬਣਦੀਆਂ ਨੇ। ਆਪ ਜੀ ਰੋਜ਼ ਕਥਾ ਸੁਣਦੇ ਹੋ, ਮੈਂ ਪਹਿਲਾਂ ਬੜੀ ਵਾਰੀ ਬੇਨਤੀ ਕੀਤੀ ਹੈ ਕਿ ਇਹ ਗੁਰਬਾਣੀ ਦੇ ਵਿੱਚ ਸਾਡੇ ਅਵਸਥਾਵਾਂ ਨੇ ਹੌਲੀ ਹੌਲੀ ਅੱਗੇ ਵਧਣ ਦੀਆਂ। ਇਹ ਨਹੀਂ ਹੁੰਦਾ ਵੀ ਅੰਮ੍ਰਿਤ ਛਕ ਲਿਆ ਤੇ ਅਸੀਂ ਪੂਰੇ ਹੋ ਗਏ, ਇਹ ਨਹੀਂ ਹੁੰਦਾ ਵੀ ਅਸੀਂ ਸਵੇਰੇ ਅੰਮ੍ਰਿਤ ਵੇਲੇ ਬਾਣੀ ਪੜ੍ਹਨ ਲੱਗ ਗਏ ਪੂਰੇ ਹੋ ਗਏ, ਅਸੀਂ ਸਾਰਾ ਪਾਠ ਸਾਰਾ ਕੁਝ ਕਰਨ ਲੱਗ ਗਏ। ਇਹ ਅੱਗੇ ਦੀ ਅੱਗੇ ਅਵਸਥਾਵਾਂ ਬਣਦੀਆਂ ਰਹਿੰਦੀਆਂ ਹਨ। ਆਪਾਂ ਸਰਵਣ ਕੀਤਾ ਸੀ ਨਾ ਕਿ ਸਤਿਗੁਰੂ ਬਾਬਾ ਗੁਰੂ ਮਹਾਰਾਜ ਜੀ ਦੇ ਭਰਾ ਬਾਬਾ ਮਹਾਂਦੇਵ ਜੀ ਗੁਰੂ ਅਰਜਨ ਸਾਹਿਬ ਜੀ ਕੋਲ ਆਏ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਹੁਣ ਆਰਬਲਾ ਥੋੜ੍ਹੀ ਰਹਿ ਗਈ ਹੈ, ਦੋ ਚਾਰ ਦਿਨ ਦੇ ਵਿੱਚ ਮੌਤ ਹੋ ਜਾਣੀ ਹੈ। ਬਾਬਾ ਮਹਾਂਦੇਵ ਜੀ ਨੂੰ ਪਤਾ ਲੱਗਾ ਤੇ ਗੁਰੂ ਅਰਜਨ ਸਾਹਿਬ ਜੀ ਕੋਲ ਆਏ ਤੇ ਆ ਕੇ ਕਹਿੰਦੇ, ਗੁਰੂ ਸਾਹਿਬ ਮਹਾਰਾਜ ਜੀ, ਅੱਜ ਮੈਂ ਨਾ ਤੁਹਾਡੇ ਕੋਲ ਤੁਹਾਡਾ ਸੇਵਕ, ਤੁਹਾਡਾ ਸਿੱਖ ਬਣ ਕੇ ਆਇਆ, ਮੈਨੂੰ ਆਪਣਾ ਵੱਡਾ ਭਰਾ ਨਾ ਸਮਝਿਓ, ਕਿਰਪਾ ਕਰੋ ਮੇਰੇ ਤੇ ਬਖਸ਼ਿਸ਼ ਕਰ ਦਿਓ, ਮੈਨੂੰ ਸਦੀਵੀਂ ਸੁੱਖ ਦੀ ਦਾਤ ਦੇ ਦਿਓ। ਤੇ ਗੁਰੂ ਅਰਜਨ ਸਾਹਿਬ ਜੀ ਨੇ ਕੀ ਕਿਹਾ ਸੀ ਕਿ ਬਾਬਾ ਮਹਾਂਦੇਵ ਜੀ, ਤੁਸੀਂ ਤਾਂ ਬ੍ਰਹਮ ਗਿਆਨੀ ਹੋ, ਪਹਿਲਾਂ ਹੀ ਬ੍ਰਹਮ ਦਾ ਗਿਆਨ ਹੈ ਤੁਹਾਨੂੰ, ਤਾਂ ਹੀ ਤਾਂ ਪਤਾ ਲੱਗ ਗਿਆ ਸੀ ਨਾ ਅਰਬਲਾ ਥੋੜ੍ਹੀ ਰਹਿ ਗਈ ਹੈ, ਤਿੰਨ ਚਾਰ ਦਿਨ ਦੇ ਵਿੱਚ ਸਵਾਸ ਪੂਰੇ ਹੋਣ ਵਾਲੇ ਆ। ਪਰ ਕਹਿੰਦੇ ਬ੍ਰਹਮ ਗਿਆਨ ਤੋਂ ਵੀ ਉੱਤੇ ਦੀ ਅਵਸਥਾ ਹੈ, ਬ੍ਰਹਮ ਗਿਆਨ ਤੋਂ ਵੀ ਅੱਗੇ ਦੀ ਅਵਸਥਾ ਹੈ, ਜਿਹਦੇ ਵਿੱਚ ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਭਰਾ ਬਾਬਾ ਮਹਾਂਦੇਵ ਜੀ ਨੂੰ ਪਹੁੰਚਾਇਆ ਸੀ। ਉਹ ਸਾਰੇ ਇਤਿਹਾਸ ਆਪ ਜੀ ਨੇ ਸੁਣਿਆ, ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ, ਸਾਰੇ ਬਚਨ ਬਿਲਾਸ ਜੋ ਗੁਰੂ ਅਰਜਨ ਸਾਹਿਬ ਜੀ ਦੇ ਬਾਬਾ ਮਹਾਂਦੇਵ ਜੀ ਨਾਲ ਹੋਏ। ਇਹ ਅਵਸਥਾਵਾਂ ਉੱਪਰ ਤੋਂ ਵੀ ਅੱਗੇ ਦੀਆਂ ਹਨ ਜੋ ਗੁਰੂ ਮਹਾਰਾਜ ਜੀ ਨੇ ਸਮਝਾਈਆਂ ਕਿ ਅਨ ਦਿਨ ਭਗਤੀ ਰਤਿਆ, ਦਿਨ ਤੇ ਰਾਤ ਭਗਤੀ ਦੇ ਵਿੱਚ ਰੰਗੇ ਰਹਿਣਾ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਕਹਿੰਦੇ, ਮਨ ਸ਼ਬਦ ਮਰੈ ਪ੍ਰਤੀਤ ਹੋਏ ਹਉਮੈ ਤਜੇ ਵਿਕਾਰ। ਜਦੋਂ ਮਨ ਜਿਹੜਾ ਹੈ ਗੁਰੂ ਦੇ ਸ਼ਬਦ ਦੇ ਦੁਆਰਾ ਕੰਟਰੋਲ ਵਿੱਚ ਆ ਜਾਂਦਾ ਹੈ, ਕਾਬੂ 'ਚ ਆ ਜਾਂਦਾ ਹੈ, ਪ੍ਰਤੀਤ ਹੋਏ ਫਿਰ ਭਰੋਸਾ ਬਣਦਾ ਗੁਰੂ ਤੇ, ਹਉਮੈ ਤਜੈ ਵਿਕਾਰ, ਹਉਮੈ ਤੇ ਹੋਰ ਜਿਹੜੇ ਵਿਕਾਰ ਨੇ ਇਹ ਫਿਰ ਸਾਡਾ ਮਨ ਜਿਹੜਾ ਤਿਆਗ ਦਿੰਦਾ ਹੈ। ਜਨ ਨਾਨਕ ਕਰਮੀ ਪਾਈਅਨ ਹਰ ਨਾਮਾ ਭਗਤ ਭੰਡਾਰ। ਗੁਰੂ ਮਹਾਰਾਜ ਜੀ ਕਹਿੰਦੇ, ਹੇ ਨਾਨਕ, ਇਸ ਤਰੀਕੇ ਦੇ ਚੰਗੇ ਕਰਮਾਂ ਦੇ ਨਾਲ ਭਗਤੀ ਦੇ ਭੰਡਾਰੇ ਜਿਹੜੇ ਹਨ ਪ੍ਰਾਪਤ ਕੀਤੇ ਜਾਂਦੇ ਹਨ। ਸੋ ਸਾਧ ਸੰਗਤ ਜੀ, ਸੋਲਾਂ।